ਆਹ ਪੱਗ ਮੇਰੀ ਲਾਹ ਦਿੱਤੀ ਜਾਂਦੀ ਆ। ਇੱਥੇ ਮੇਰੇ ਆਹ ਨਿਸ਼ਾਨ ਆ, ਦੇਖੋ ਇੱਥੇ ਆਹ ਇਸ ਜਗ੍ਹਾ ਤੇ ਮੇਰੇ ਨਿਸ਼ਾਨ ਆ।
ਹੂੰ ਹੈਗੇ।
ਬਲਵਿੰਦਰ ਸਿੰਘ ਹੌਲਦਾਰ, ਉਹਨੇ ਇੱਥੇ ਮੇਰੇ ਗਲ 'ਚ ਅੰਗੂਠਾ ਦਿੱਤਾ। ਬੱਖੀ ਵੀ ਇੱਧਰਲਾ ਪਾਸਾ ਮੇਰਾ ਨਾ ਸੋਜਾ ਵਾ ਚੀਜ਼ ਉਹਦੇ।
ਸਹੀ, ਹਾਂ ਬਈ ਦਿਖਦਾ।
ਇੱਕ ਨੇ ਗਲ ਮੇਰਾ ਦੱਬ ਲਿਆ ਤੇ ਪੱਗ ਮੇਰੀ ਲਾਹਤੀ ਤੇ ਇੱਕ ਬੰਦਾ ਘਸੁੰਨ ਮਾਰ ਰਿਹਾ, ਕੋਈ ਮੇਰੇ ਜੁੰਡੇ ਫੜ ਰਿਹਾ, ਕੋਈ ਮੇਰੀਆਂ ਬਾਹਾਂ ਮਰੋੜ ਰਿਹਾ। ਹਲਕੇ ਕੁੱਤੇ ਨਹੀਂ ਆਪਾਂ ਕਹਿ ਦਈਏ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ। ਇਸ ਤਰੀਕੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐ ਕੁੱਟਮਾਰ ਕਰਕੇ ਗੱਡੀ ਸਿੱਟ ਲਿਆ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ, ਉਹ ਮੈਨੂੰ ਗਾਲਾਂ ਕੱਢਣ ਲੱਗੇ। ਉਹਨੂੰ ਕਿਹਾ ਮੈਂ ਮਾਂ ਦੀ ਗਾਲ ਕੱਢ। ਮੈਨੂੰ ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖਾੜਕੂਵਾਦ ਵੇਲੇ ਚਲਾਏ ਆ ਵੀਹ, ਕਹਿੰਦਾ ਪੁਲਿਸ ਨੂੰ ਕੀ ਹੋ ਗਿਆ। ਰਾਤ ਉਹਨਾਂ ਨੇ ਗੱਡੀ ਰੋਕ ਲਈ, ਇੱਕ ਤਾਂ ਕਹਿੰਦਾ ਐ ਨਹੀਂ ਬਸ ਤੇਰੇ ਗੋਲੀ ਮਾਰ ਦੇ।
ਉਹ ਐਪੀਸੋਡ ਲੰਘਿਆ।
ਇਹ ਕੱਲ ਅਸੀਂ ਪਟਿਆਲੇ ਤੋਂ ਆ ਰਹੇ ਸੀਗੇ, ਸਮਾਂ ਕੋਈ ਅੱਠ ਦੇ ਨੇੜੇ ਤੇੜੇ ਹੋਣਾ। ਹੰਡਿਆਏ ਕੋਲੇ ਸੀ, ਜਦੋਂ ਆਏ ਤਾਂ ਉੱਥੇ ਜੀ ਮਾਲ ਹੈ, ਉਹਦੇ ਕੋਲੇ ਇੱਕ ਗੱਡੀ, ਕਰੇਟਾ ਗੱਡੀ ਉਹਨੇ ਸਾਨੂੰ ਪਾਸ ਕੀਤਾ ਲਾਈਟਾਂ ਲੂਟਾਂ ਮਾਰ ਕੇ। ਅਸੀਂ ਆਪ ਦੀ ਜਿਹੜੀ ਸਪੀਡ ਤੇ ਤੁਰੇ ਆਉਂਦੇ ਹਾਂ। ਉਹਨੇ ਦੁਬਾਰਾ ਫੇਰ ਇੱਕ ਵਾਰੀ ਉਹ ਗੱਡੀ ਸਾਨੂੰ ਪਿੱਛੇ ਹੋ ਗਈ, ਅਸੀਂ ਅੱਗੇ ਲੰਘ ਗਏ, ਉਹਨੇ ਹੌਲੀ ਕਰ ਲਈ। ਫੇਰ ਦੁਬਾਰਾ ਲਾਈਟਾਂ ਮਾਰ ਕੇ ਮੂਹਰੇ ਟਰੱਕ ਆ ਗਈ। ਫਿਰ ਉਹਨੇ ਜਦੋਂ ਪਾਸ ਕੀਤੀ ਗੱਡੀ ਤੇ ਸਾਨੂੰ ਬਰਾਬਰ ਸਾਡੇ ਆ ਕੇ ਸ਼ੀਸ਼ਾ ਲਾਹ ਕੇ ਇਸ਼ਾਰਾ, ਇਸ਼ਾਰਾ ਜਿਵੇਂ ਆਪਾਂ ਗਾਲ ਦਾ ਇਸ਼ਾਰਾ ਕਰਦੇ ਹਾਂ ਉਵੇਂ ਇਸ਼ਾਰਾ ਕਰਕੇ ਸਾਨੂੰ ਉਹਨੇ ਮੂੰਹ 'ਚ ਵੀ ਕੁਝ ਬੋਲਿਆ ਤੇ ਅਸੀਂ ਸੋਚਿਆ ਵੀ ਪਤਾ ਨਹੀਂ ਕੌਣ ਬੰਦੇ ਆ ਹਨਾ, ਵੀ ਇਸ ਤਰ੍ਹਾਂ ਗੱਡੀ ਦੋ ਵਾਰੀ ਪਾਸ ਹੋਈ ਆ ਤੇ ਮੁੜ ਕੇ ਗਾਲ ਕੱਢ ਕੇ ਇਸ਼ਾਰਾ ਕਰਕੇ ਗਏ ਆ ਵੀ ਕੋਈ ਬੰਦੇ ਗੈਰ ਲੱਗਦੇ ਆ, ਦੁਸ਼ਮਣੀ ਦਾ ਕੰਮ ਹੈ, ਸਿਕਿਉਰਿਟੀ ਮੈਨੂੰ ਮਿਲੀ ਹੋਈ ਆ ਨਾ। ਤਾਂ ਅਸੀਂ ਸਾਨੂੰ ਸ਼ੱਕ ਜਿਹਾ ਪਿਆ ਤੇ ਅਸੀਂ ਸੋਚਿਆ ਵੀ ਇਹ ਬੰਦਿਆਂ ਦਾ ਪਤਾ ਤਾਂ ਕਰੀਏ ਕੌਣ ਆ ਬੰਦੇ, ਹੋਰ ਨਾ ਗੱਲਬਾਤ ਹੋਵੇ। ਅਸੀਂ ਉਹਨਾਂ ਨੇ ਗੱਡੀ ਮਗਰ ਲਾ ਲਈ। ਉਹਨਾਂ ਨੇ ਗੱਡੀ ਤੋਂ ਅਸੀਂ ਮਗਰ ਲਾਈ ਤੇ ਅਸੀਂ ਉਹਨਾਂ ਨੇ ਗੱਡੀ ਚੌਂਕੀ ਚ ਲਾ ਦਿੱਤੀ ਹੰਡਿਆਏ, ਅਸੀਂ ਵੀ ਚੌਂਕੀ 'ਚ ਮਗਰ ਲਾ ਦਿੱਤੀ। ਜਦੋਂ ਅਸੀਂ ਉਤਰੇ, ਉਹ ਵੀ ਦੋਨੇ ਦੋ ਬੰਦੇ ਉਤਰੇ ਉਹਦੇ ਚੋਂ, ਦੋਨੇ ਸਿਵਲ ਬੰਦੇ, ਦੋਨੇ ਡੱਕੇ ਹੋਏ ਨੇ ਦਾਰੂ ਦੇ। ਤਾਂ ਮੈਂ ਕਿਹਾ ਤੁਸੀਂ ਗ- ਸਾਨੂੰ ਉੱਥੇ ਗੱਡੀ ਗਾਲਾਂ ਕੱਢ ਕੇ ਆਏ, ਕੀ ਗੱਲ ਆ? ਤਾਂ ਕਹਿੰਦੇ ਅਸੀਂ ਤਾਂ ਪੁਲਿਸ ਮੁਲਾਜ਼ਮ ਆ। ਮੈਂ ਜੀ ਪੁਲਿਸ ਮੁਲਾਜ਼ਮ ਆ ਤਾਂ ਯਾਰ ਤੁਸੀਂ ਗਾਲਾਂ ਤਾਂ ਨਹੀਂ ਕੱਢਣੀਆਂ। ਚਲੋ ਇੰਨੀ ਗੱਲ ਤੋਂ ਉੱਥੇ ਸਾਹਮਣੇ ਚੌਂਕੀ ਸੀਗੀ, ਮੈਂ ਉਹਨਾਂ ਨੂੰ ਕਿਹਾ ਮੈਂ ਵੀ ਆਪਾਂ ਚੌਂਕੀ ਦੇ ਵਿੱਚ ਅਸੀਂ ਦਰਖਾਸਤ ਲਿਖਾਉਂਦੇ ਹਾਂ, ਤੁਹਾਡਾ ਮੁਲਾਹਜ਼ਾ ਕਰਾਉਂਦੇ ਹਾਂ। ਤੁਸੀਂ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ, ਸਾਨੂੰ ਨਹੀਂ ਪਤਾ ਕੌਣ ਆ ਸਿਵਲ ਵਰਦੀ ਚ ਮੁੰਡੇ। ਚਲੋ ਅਸੀਂ ਅੰਦਰ ਗਏ। ਜਦੋਂ ਮੈਂ ਜਾ ਕੇ ਅੰਦਰ ਪੁੱਛਿਆ, ਮੈਂ ਕਿਹਾ ਬਾਈ ਜੀ ਐਂ ਕਰਕੇ ਡਿਊਟੀ ਅਫਸਰ ਕਿਹੜੇ ਆ, ਅਸੀਂ ਦਰਖਾਸਤ ਲਿਖਾਉਣੀ ਵੀ ਇਹ ਬੰਦੇ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ ਤੇ ਦਾਰੂ ਡੱਕੇ ਹੋਏ ਤੇ ਆਹ ਹਰਕਤ ਇਹ ਕਰਕੇ ਆਏ। ਫਿਰ ਉਹਨਾਂ ਨੇ ਉੱਥੇ ਉੱਥੋਂ ਵਾਲੇ ਮੁਲਾਜ਼ਮ ਵੀ ਸਾਡੇ ਗਲ ਪੈ ਗਏ, ਉਹ ਵੀ ਦਾਰੂ ਨਾਲ ਧੁੱਤ ਸੀ।
ਹਾਂ, ਕਹਿੰਦੇ ਹਾਂ ਹਾਂ ਇਹ ਤਾਂ ਪੁਲਿਸ ਮੁਲਾਜ਼ਮ ਹੈ, ਤੁਸੀਂ ਕਿਵੇਂ ਉਂਗਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਹੋ? ਮੈਂ ਸਾਨੂੰ ਇਹ ਪੁੱਠਾ ਸਿੱਧਾ ਬੋਲ ਕੇ ਤਾਂ ਤੁਹਾਡੇ ਕੋਲ ਆਏ ਆ, ਤੁਸੀਂ ਮੁਲਾਜ਼ਾ ਕਰਾਓ ਇਹਨਾਂ ਦਾ। ਮੁਲਾਜ਼ਾ ਕਰਾਉਂਦੇ ਕਿਤੇ ਤਾਂ ਆਪ ਦਾਰੂ ਨਾਲ ਬੱਤ ਸੀਗੇ ਸਾਰੇ। ਤਾਂ ਉਸ ਤੋਂ ਬਾਅਦ ਚਲੋ ਉੱਥੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ, ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਸੀ, ਮੇਰੇ ਤੋਂ ਗਲਤੀ ਹੋ ਗਈ, ਕੋਈ ਗੱਲ ਨਹੀਂ। ਤੇ ਅਸੀਂ ਕੋਈ ਉੱਥੇ ਇਹਨਾਂ ਦਾ ਪੁਲਿਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀਗਾ, ਟੇਕ ਚੰਦ, ਪਤਾ ਨਹੀਂ ਕੀ ਨਾਂ ਲੈਂਦੇ ਸੀ ਉਹਦਾ, ਕਹਿੰਦੇ ਅਸੀਂ ਉਹਦੀ ਪਾਰਟੀ ਤੋਂ ਆਏ ਸੀਗੇ, ਖਾਧੀ ਪੀਤੀ 'ਚ ਹੋ ਗਿਆ। ਅਸੀਂ ਮੈਂ ਚਲੋ ਯਾਰ ਖਾਧੀ ਪੀਤੀ 'ਚ ਹੋ ਗਿਆ, ਮੰਨ ਲਓ ਤੁਸੀਂ ਇੰਨਾ ਗੰਦਾ ਇਸ਼ਾਰਾ ਕਰਦੇ ਹੋ, ਕੋਈ ਬੁੜੀਆਂ ਵੀ ਬੈਠੀਆਂ ਹੁੰਦੀਆਂ ਕਈ ਵਾਰੀ ਨਾਲ ਕਿਸੇ ਨਾਲ ਬੰਦੇ ਨਾਲ ਗੱਡੀ 'ਚ, ਮੰਨ ਲਓ ਅਸੀਂ ਸੀਗੇ, ਮੇਰੇ ਨਾਲ ਗਨਮੈਨ ਆ, ਮੰਨ ਲਾ ਸ਼ੱਕ ਦੇ ਵਿੱਚ ਕੋਈ ਇਹੋ ਜਿਹੀ ਉਨੀ ਇੱਕੀ ਵਾਪਰ ਜਾਂਦੀ ਹੈ ਨਾ। ਚਲੋ ਕਹਿੰਦੇ ਬਈ ਯਾਰ ਹੋ ਗਿਆ, ਨਿਬੜ ਗਿਆ ਜਿਹੜੀ ਗੱਲਬਾਤ ਹੋ ਗਈ। ਮੈਂ ਚਲੋ ਠੀਕ ਹੈ ਯਾਰ। ਚਲੋ ਐਸ ਐਚ ਓ ਨਾਲ ਮੇਰੀ ਗੱਲ ਕਰਾਈ ਮੁਨਸ਼ੀ ਨੇ ਉੱਥੇ, ਤਾਂ ਮੁਨਸ਼ੀ ਨੇ ਤਾਂ ਗੱਲ ਕਰਾਈ, ਐਸ ਐਚ ਓ ਮੈਨੂੰ ਕਹਿੰਦਾ ਵੀ ਤੂੰ ਕੀ ਮਸਲਾ, ਮੈਂ ਦੱਸਤਾ, ਮੈਂ ਕਿਹਾ ਜੀ ਆਹ ਮਸਲਾ ਸਾਰਾ। ਬਾਈ ਕੋਈ ਗੱਲ ਨਹੀਂ, ਚਲੋ ਇਹਨੇ ਮੁੰਡੇ ਨੇ ਕਹਿਤਾ ਵੀ ਮੈਥੋਂ ਗਲਤੀ ਹੋ ਗਈ, ਮੈਂ ਕਿਹਾ ਚਲੋ ਨਿਬੜ ਗਿਆ। ਚਲੋ ਇੰਨੀ ਗੱਲ ਕਹਿ ਕੇ ਅਸੀਂ ਉੱਥੋਂ ਚੌਂਕੀ ਦੇ ਵਿੱਚੋਂ ਅਸੀਂ ਆ ਜਾਂਦੇ ਹਾਂ।
ਥੋੜਾ ਜਿਹਾ ਤਕਲੀਫ ਆ, ਬਸ ਕਰਕੇ ਅਸੀਂ ਨਿਕਲ ਜਾਂਦੇ, ਬਸ ਥੋੜਾ ਜਿਹਾ ਭੈਣ ਜੀ ਆ ਕਰਕੇ ਨਾ ਫਿਰ ਤੁਹਾਨੂੰ ਅਸੀਂ ਬਸ ਹੁਣੇ ਅਸੀਂ ਕਰਕੇ ਬਸ ਹੁਣੇ ਕਰਕੇ ਜਾਂਦੇ, ਬਸ ਹੁਣੇ ਕਰਕੇ ਜਾਂਦੇ, ਬਸ ਦੋ ਮਿੰਟ ਚ ਨਿਕਲ ਜਾਂਦੇ।
ਚਲੋ ਆ ਕੇ ਅਸੀਂ ਸੋਚਦੇ ਹਾਂ ਵੀ ਜੇ ਅਸੀਂ ਹੁਣ ਇਸ ਤਰ੍ਹਾਂ ਕਰਕੇ ਇਹ ਆਪਣਾ
ਠੀਕ ਹੈ ਜੀ, ਦੋ ਮਿੰਟ ਦੇ ਵਿੱਚ ਭੈਣ ਜੀ, ਦੋ ਮਿੰਟ ਚ ਮੈਂ ਕਿਹਾ ਤਾਂ ਦੋ ਮਿੰਟ
ਕੋਈ ਆਪਣਾ ਆ ਚੁੱਪ ਕਰਾਈ ਕਰਾਈ
ਹਾਂ ਹਾਂ ਸੰਤੋਸ਼ ਭਾਈ ਆ
ਆ ਜਾਓ।
ਵੀ ਇਹ ਇਹਨਾਂ ਨੂੰ ਪੁਲਿਸ ਦਾ ਐ ਨਹੀਂ ਪਤਾ ਹੁੰਦਾ ਵੀ ਇਹ ਕੱਲ ਨੂੰ ਕਹਿ ਦੇਣ ਜੀ ਅਸੀਂ ਇਹ ਇਹ ਬੰਦੇ ਆ ਕੇ ਕੋਈ ਚੌਂਕੀ 'ਚ ਕੋਈ ਐਂ ਕਰ ਗਏ, ਕੋਈ ਉਹ ਕਰ ਗਏ, ਹਨਾ, ਵੀ ਕੋਈ ਸਾਡੀ ਵਰਦੀ ਨੂੰ ਹੱਥ ਪਾ ਲਿਆ ਜਾਂ ਕੁਝ ਵੀ ਕਰ ਗਏ।
ਉੱਤੇ ਭਾਈ, ਉੱਤੇ ਜਾਓ।
ਅਸੀਂ ਉਹਦੇ 'ਚ ਮੈਂ ਨਾਲ ਹੀ ਨਾਲ ਕੰਟਰੋਲ ਰੂਮ ਤੇ ਫੋਨ ਕੀਤਾ, ਮੈਂ ਦੱਸਤੀ ਸਾਰੀ ਕਹਾਣੀ। ਮੈਂ ਕਿਹਾ ਜੀ ਐਂ ਕਰਕੇ ਆਹ ਨੰਬਰ ਗੱਡੀ ਹੈ ਤੇ ਆਹ ਆਹ ਸਾਰੀ ਘਟਨਾ ਵਾਪਰੀ ਹੈ ਵੀ ਅਸੀਂ ਉਹਨਾਂ ਦੇ ਮਗਰ ਚੌਂਕੀ ਤੱਕ ਗਏ ਆ, ਚੌਂਕੀ 'ਚ ਅਸੀਂ ਆਹ ਗੱਲਬਾਤ ਲਿਖਾਈ, ਤੁਹਾਡੇ ਚੌਂਕੀ ਵਾਲੇ ਵੀ ਪੁਲਿਸ ਵਾਲੇ ਸ਼ਰਾਬ ਪੀਤੀ ਹੋਈ ਹੈ। ਕੰਟਰੋਲ ਰੂਮ ਤੋਂ ਬਾਅਦ ਮੈਂ ਗੱਲ ਕੀਤੀ ਐਸ ਪੀ ਡੀ ਨਾਲ, ਉਹ ਕਹਿੰਦੇ ਅਸੀਂ ਮੈਡੀਕਲ ਛੁੱਟੀ ਤੇ ਆ, ਬਿਮਾਰ ਆ। ਉਸ ਤੋਂ ਬਾਅਦ ਮੈਂ ਐਸ ਐਸ ਪੀ ਨਾਲ ਗੱਲ ਕੀਤੀ ਹੈ, ਐਸ ਐਸ ਪੀ ਬਰਨਾਲਾ ਨਾਲ। ਉਹਨਾਂ ਨੇ ਮੈਂ ਧਿਆਨ ਚ ਲਿਆ ਤਾਂ ਮੈਂ ਕਿਹਾ ਜੀ ਐਂ ਕਰਕੇ ਆਹ ਸਾਰੀ ਗੱਲਬਾਤ, ਆਹ ਘਟਨਾ ਵਾਪਰੀ ਹੈ ਵੀ ਆਹ ਆਹ ਤੁਹਾਡੀ ਸਾਰੀ ਪੁਲਿਸ ਦਾ ਮਤਲਬ ਕਿ ਦਾਰੂ ਪੀਤੀ ਹੈ, ਤੁਸੀਂ ਮੁਲਾਜ਼ਾ ਇਹਦਾ ਕਰਾਓ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਕਾਰਵਾਈ ਕਰਦੇ ਹਾਂ, ਕੀ ਗੱਲ ਹੈ। ਚਲੋ ਉਸ ਤੋਂ ਬਾਅਦ ਮੇਰੀ ਸੀ ਇੰਚਾਰਜ ਨਾਲ ਵੀ ਗੱਲ ਹੋਈ, ਵੀ ਐਂ ਕਰਕੇ ਆਹ ਤੁਹਾਡੇ ਚੌਂਕੀ ਸਟਾਫ ਤੇ ਚੌਂਕੀ ਨਾਲ ਨਾਲ ਹੀ। ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹ ਲਿਖਾ ਕੇ ਮਤਲਬ ਕਿ ਸਾਰੇ ਅਫਸਰਾਂ ਨੂੰ ਦੱਸ ਕੇ ਅਸੀਂ ਪਿੰਡ ਨੂੰ ਆ ਜਾਂਦੇ ਹਾਂ। ਜਦੋਂ ਅਸੀਂ ਪਿੰਡ ਨੂੰ ਉੱਥੋਂ ਤੋਰ ਲੈਂਦੇ ਹਾਂ ਗੱਡੀ ਤੇ ਤਪੇ ਕੋਲੇ ਨਾਕਾ ਲੱਗਿਆ ਹੋਇਆ, ਤਪੇ ਕੋਲ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਨਾਕੇ ਸਾਨੂੰ ਹੱਥ ਮਾਰਦੇ ਤੇ ਅਸੀਂ ਗੱਡੀ ਰੋਕ ਲਈ।
ਜਦੋਂ ਅਸੀਂ ਗੱਡੀ ਰੋਕ ਕੇ ਨਾਕੇ, ਮੈਂ ਪੁੱਛਿਆ, ਮੈਂ ਦੱਸੋ ਕਿਵੇਂ ਰੋਕਿਆ? ਕਹਿੰਦੇ ਰੁਕੋ ਪੰਜ ਮਿੰਟ ਦਸ ਮਿੰਟ ਪਿੱਛੋਂ ਅਫਸਰ ਆਉਂਦੇ। ਮੈਂ ਸਮਝ ਗਿਆ, ਮੈਂ ਕਿਹਾ ਵੀ ਇਹ ਇਹ ਕਹਾਣੀ ਹੁਣ ਪੁਲਿਸ ਵਾਲੇ ਕੋਈ ਹੋਰ ਉਲਝਾਉਣਗੇ ਮਸਲਾ। ਉਦੋਂ ਮੈਂ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਮੈਂ ਰਾਤ ਨੂੰ ਉਸ ਵੇਲੇ ਸ਼ਾਇਦ ਦਸ ਕੁ ਦਾ ਟਾਈਮ ਹੋਣਾ, ਸਾਢੇ ਨੌ ਦਸ ਦਾ, ਤਾਂ ਮੈਂ ਉੱਥੇ ਲੈਬ ਵੀ ਹੁੰਨਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ, ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਛ ਗੱਲਬਾਤ ਹੋਈ।
ਫਿਰ ਮੇਰਾ ਖਰਾਬ ਹੁੰਦਾ ਹਨਾ, ਟੀਵੀ ਤੇ ਚਲਾਉਣਾ।
ਚਲੋ ਉਸ ਤੋਂ ਬਾਅਦ ਜਦੋਂ ਅਸੀਂ ਪੰਜ ਸੱਤ ਮਿੰਟ ਸਾਨੂੰ ਖੜਿਆਂ ਨੂੰ ਹੋ ਜਾਂਦੇ ਆ, ਇੰਨੇ ਤਿੰਨ ਗੱਡੀਆਂ ਪੁਲਿਸ ਦੀਆਂ ਭਰੀਆਂ ਹੋਈਆਂ ਨੇ, ਸ਼ਬਦ ਦੀ ਸ਼ਬਦ ਸਾਨੂੰ ਆ ਕੇ, ਮਤਲਬ ਕਿ ਤੁਸੀਂ ਦੇਖਿਓ ਵੀਡੀਓ ਵੀ ਵਿੱਚੋਂ ਉਵੇਂ ਕੱਟੀ ਕੁੱਟੀ ਜਾਂਦੀ ਆ, ਲੈਬ ਹੋਇਆ ਵਾ ਹਨਾ, ਸ਼ਬਦ ਦੀ ਸ਼ਬਦ ਸਾਨੂੰ ਆ ਕੇ ਚੁੰਬੜ ਜਾਂਦੀ ਹੈ ਤੇ ਆਹ ਪੱਗ ਮੇਰੀ ਲਾਹ ਦਿੱਤੀ ਜਾਂਦੀ ਹੈ। ਇੱਥੇ ਮੇਰੇ ਆਹ ਨਿਸ਼ਾਨ ਆ, ਦੇਖੋ ਇੱਥੇ ਆਹ ਇਸ ਜਗ੍ਹਾ ਤੇ ਮੇਰੇ ਨਿਸ਼ਾਨ ਆ।
ਹੂੰ ਹੈਗੇ।
ਬਲਵਿੰਦਰ ਸਿੰਘ ਹੌਲਦਾਰ, ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀਗੀ, ਉਹਦੀ ਮੈਂ ਨਾਈਨ ਪਲੇਟ ਪੜ੍ਹੀ ਹੈ, ਬਲਵਿੰਦਰ ਸਿੰਘ ਨਾਮ ਲਿਖਿਆ ਸੀ ਉਹਦਾ। ਉਹਨੇ ਇੱਥੇ ਮੇਰੇ ਗਲ 'ਚ ਅੰਗੂਠਾ ਦਿੱਤਾ
ਉਸ ਵੇਲੇ ਗੱਡੀ 'ਚ ਬਿਠਾਉਣ ਵੇਲੇ
ਐਂ, ਹਾਂ ਹਨੇਰਾ ਸੀਗਾ, ਉਹਨਾਂ ਨੇ ਦੇਖਿਆ ਵੀ ਹੁਣ ਕਿਹੜਾ ਕੋਈ ਆਸੇ ਪਾਸੇ ਜਾਉ, ਫੜ ਕੁਛ ਕੱਖ ਨਹੀਂ ਪੁੱਛਿਆ,
ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ ਪੁੱਛਿਆ ਕੀ? ਜਦੋਂ ਕਿਹਾ ਸੀ ਵੀ ਸੀਨੀਅਰ ਅਫਸਰ ਆਉਂਦੇ ਨੇ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੁਛ ਨਹੀਂ ਕੀਤੀ, ਆਉਣ ਸਰ ਝਪਟ ਗਏ।
ਕੁਛ ਨਹੀਂ, ਬਸ ਤਿੰਨ ਗੱਡੀਆਂ ਆਈਆਂ ਤੁਹਾਨੂੰ ਮੈਂ ਦੱਸ ਰਿਹਾ ਹਨਾ।
ਇੰਸਪੈਕਟਰ ਕਿਹੜਾ ਸੀਗਾ ਜੀ, ਜਿਹੜਾ ਤੁਸੀਂ ਇੰਸਪੈਕਟਰ ਦੀ ਗੱਲ ਕਰਦੇ ਸੀ? ਇੱਕ ਨੀਲੀ ਜਿਹੀ ਪੱਗ ਵਾਲਾ, ਸ਼ਾਇਦ ਗ੍ਰੇ ਕਲਰ ਦੀ ਪੱਗ ਵਾਲਾ ਕੋਈ,
ਹਾਂ, ਇੰਸਪੈਕਟਰ ਸਦਰ ਥਾਣੇ ਦਾ ਸੀ।
ਉਹਨੇ ਮੈਨ ਹੈਂਡਲਿੰਗ ਕਰੀ?
ਮੈਂ ਦੱਸੂ ਸਾਰੀ ਕਹਾਣੀ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਹਨਾ, ਪੂਰੀ ਗੱਲ ਮੇਰੀ ਸੁਣ ਲਓ ਪਹਿਲਾਂ।
ਸੁਣ ਲਓ ਇੱਕ ਵਾਰੀ, ਸੁਣ ਲਓ ਪਹਿਲਾਂ, ਸੁਣ ਲਓ ਪਹਿਲਾਂ, ਫਿਰ ਪੁੱਛਿਓ ਜੀ।
ਉਸ ਤੋਂ ਬਾਅਦ ਕੀ ਹੋਇਆ ਨਾ, ਉਹਨਾਂ ਨੇ ਮਤਲਬ ਕਿ ਉਹਨੇ ਬਲਵਿੰਦਰ ਸਿੰਘ ਨੇ ਮੇਰੇ ਗਲ 'ਚ ਅੰਗੂਠਾ ਦਿੱਤਾ ਤੇ ਇੱਕ ਉਹਦੇ ਨਾਲ ਸੀਗਾ ਜਿਹੜਾ ਸਿਵਲ ਵਰਦੀ ਸੀ, ਉਹਨੇ ਮੇਰੇ ਇੱਥੇ ਬੱਖੀ 'ਚ ਆ ਇੱਥੇ ਮੇਰੇ ਘਰੂੜ ਘਰਾਟ ਵੀ ਬੱਖੀ ਵੀ ਇੱਧਰਲਾ ਪਾਸਾ ਮੇਰਾ ਨਾ ਸੋਜਾ ਵਾ ਚੀਜ਼ ਨੂੰ ਦੇਖੋ
ਸਹੀ, ਹਾਂ ਬਈ ਦਿਖਦਾ।
ਆ ਨਾ, ਇੱਥੇ ਮੇਰਾ ਗੋਲੀਆਂ ਲੱਗਣ ਕਰਕੇ ਆਪਰੇਸ਼ਨ ਹੋਇਆ ਵਾ ਤੇ ਆ ਮੇਰੇ ਸੋਜਾ, ਮਤਲਬ ਕਿ ਮੈਨੂੰ ਚੱਕ ਕੇ ਗੱਡੀ ਸਿੱਟਦੇ ਸੀਗੇ। ਇੱਕ ਨੇ ਗਲ ਮੇਰਾ ਦੱਬ ਲਿਆ ਤੇ ਪੱਗ ਮੇਰੀ ਲਾਹਤੀ ਤੇ ਇੱਕ ਬੰਦਾ ਘਸੁੰਨ ਮਾਰ ਰਿਹਾ, ਕੋਈ ਮੇਰੇ ਜੁੰਡੇ ਫੜ ਰਿਹਾ, ਕੋਈ ਮੇਰੀਆਂ ਬਾਹਾਂ ਮਰੋੜ ਰਿਹਾ। ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿ ਦਈਏ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ, ਇਸ ਤਰੀਕੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐ ਕੁੱਟਮਾਰ ਕਰਕੇ ਗੱਡੀ ਸਿੱਟ ਲਿਆ। ਚਲੋ ਜਦੋਂ ਮੈਨੂੰ ਗੱਡੀ 'ਚ ਮੈਂ ਉਹਨੂੰ ਕਿਹਾ ਕੀਤਾ ਕੋਈ ਜੁਰਮ ਕੀਤਾ, ਅਸੀਂ ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਹਾਂ। ਤੁਹਾਡੇ ਅਸੀਂ ਜੇ ਅਸੀਂ ਸਾਡੇ ਕੋਈ ਮਨ 'ਚ ਚੋਰ ਹੁੰਦਾ ਤੇ ਅਸੀਂ ਤੁਹਾਡੇ ਇੱਧਰ ਦੀ ਕਿਉਂ ਆਉਂਦੇ, ਅਸੀਂ ਹੋਰ ਕਿਸੇ ਪਾਸੇ ਲੰਘ ਜਾਂਦੇ। ਉੱਥੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ, ਉਹ ਮੈਨੂੰ ਗਾਲਾਂ ਕੱਢਣ ਲੱਗੇ। ਉਹਨੂੰ ਕਿਹਾ ਮੈਂ ਮਾਂ ਦੀ ਗਾਲ ਨਾ ਕੱਢ ਯਾਰ, ਤੇਰੀ ਮਾਂ ਮਾਂ ਦੀ ਗਾਲ। ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ।
ਇੱਥੋਂ ਮੈਂ ਇੱਕ ਤੁਹਾਨੂੰ ਦੱਸਦਾ ਵੀ ਦਰਿੰਦਗੀ ਦੀ ਗੱਲ ਜਾਂ ਜਿਵੇਂ ਕੋਈ ਨਫ਼ਰਤ ਨਹੀਂ ਭਰੀ ਹੁੰਦੀ, ਬੰਦੇ ਮਿੱਥ ਕੇ ਆਏ ਆ ਵੀ ਐਂ ਕਰਨਾ ਹੀ ਕਰਨਾ, ਇਸ ਤਰੀਕੇ ਨਾਲ ਉਹ ਬੰਦੇ ਪਏ। ਤੇ ਅੱਛਾ ਫਿਰ ਤੁਹਾਨੂੰ ਹੋਰ ਦੱਸਦਾ, ਜਿਹੜਾ ਬਲਵਿੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਬਾਰ-ਬਾਰ, ਸਭ ਤੋਂ ਜ਼ਿਆਦਾ ਉਸ ਬੰਦੇ ਨੇ ਉਹ ਗੱਲਾਂ ਪਤਾ ਕੀ ਬੋਲ ਰਿਹਾ ਮੈਨੂੰ, ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖਾੜਕੂਵਾਦ ਵੇਲੇ ਚਲਾਏ ਆ ਵੀਹ, ਕਹਿੰਦਾ ਪੁਲਿਸ ਨੂੰ ਕੀ ਹੋ ਗਿਆ, ਕਹਿੰਦਾ ਪਟਿਆਲੇ ਐਨਕਾਊਂਟਰ ਹੋਇਆ, ਕੀ ਹੋ ਜੂ ਚ ਪੁਲਿਸ ਨੂੰ। ਰਾਤ ਉਹਨਾਂ ਨੇ ਗੱਡੀ ਰੋਕ ਲਈ, ਕਹਿੰਦਾ ਐ ਨਹੀਂ ਬਸ ਤੇਰੇ ਗੋਲੀ ਮਾਰ ਦੇ, ਮੈਂ ਕਿਹਾ ਗੋਲੀ ਮਾਰਨੀ ਗੋਲੀ ਮਾਰ ਦੇ। ਯਾਨੀ ਇਹ ਗੱਲਾਂ ਉਹ ਬਲਵਿੰਦਰ ਸਿੰਘ ਮੈਨੂੰ ਕਹਿ ਰਿਹਾ ਜਿਹੜਾ ਹੌਲਦਾਰ। ਆਹ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਉੱਥੇ ਲਿਜਾ ਕੇ ਸਾਨੂੰ ਹੋਰ ਵੀ ਜਾਣੇ, ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਗਾਲ ਨਹੀਂ ਹੈਗੀ ਜਿਹੜੀ ਉਹ ਬੰਦਿਆਂ ਨੇ ਉਹ ਬਲਵਿੰਦਰ ਸਿੰਘ ਦੇ ਨਾਲ ਜਿਹੜਾ ਸਿਵਲ ਵਰਦੀ ਜਿਹਨੇ ਕੱਢੀਆਂ ਜਾਂ ਹੋਰ ਬਹੁਤ ਤਰ੍ਹਾਂ ਤੁਸੀਂ ਐਂ ਕਰਦੇ ਆ, ਤੁਸੀਂ ਰੋਜ਼ ਹੀ ਕਦੇ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ, ਕਦੇ ਸਰਕਾਰ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ। ਆਹ ਗੱਲਾਂ ਕਰ ਕਰਾ ਕੇ ਉਹਨਾਂ ਨੇ ਲਿਜਾ ਕੇ ਸਾਨੂੰ ਉੱਥੇ ਜਿਹੜਾ ਥਾਣਾ ਸਦਰ ਉੱਥੇ ਉਹਨਾਂ ਨੇ ਸਾਡੀ ਬੰਦੀ ਪਾਈ, ਬੰਦੀ ਪਾ ਕੇ ਸਾਨੂੰ ਉਹਦਾ ਹਵਾਲਾ ਦਿੱਤਾ।
ਹੂੰ ਇਹ ਬਲਵਿੰਦਰ ਸਿੰਘ ਜਦੋਂ ਉੱਥੇ ਤੁਹਾਨੂੰ ਤੁਸੀਂ ਲਾਈਵ ਹੁੰਦੇ, ਉਦੋਂ ਦਾ ਬਲਵਿੰਦਰ ਸਿੰਘ ਗੱਡੀ 'ਚ ਉਤਰ ਕੇ?
ਨਹੀਂ, ਇਹੀ ਬਲਵਿੰਦਰ ਸਿੰਘ ਹੈ ਜਿਹੜਾ ਇਹ ਚੌਂਕੀ 'ਚ ਵੀ ਹੁੰਦਾ।
ਅੱਛਾ, ਇਹਦੀ ਵੀ ਦਾਰੂ ਪੀਤੀ ਹੋਈ ਸੀ?
ਜਿਹੜਾ ਤੁਹਾਡਾ ਗੱਡੀ ਦੇ ਨਾਲ ਖੈਬੜ ਦਾ ਗਿਆ, ਉਹ ਬਲਵਿੰਦਰ ਸਿੰਘ ਹੈ ਜੀ?
ਚ ਉਹ ਬਲਵਿੰਦਰ ਸਿੰਘ ਦੇ ਨਾਲ ਦੇ ਸਿਵਲ ਵਰਦੀ ਚ ਇੱਕ ਹੋਰ ਮੁੰਡਾ, ਉਹ ਨਹੀਂ ਸਾਨੂੰ ਪਤਾ ਇਹ ਉਹ ਹੌਲਦਾਰ ਹੈ, ਸਿਪਾਹੀ ਹੈ, ਐਸਆਈ ਹੈ, ਕੌਣ ਹੈ।
ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਮਿਸਹੈਂਡਲਿੰਗ ਕਰੀ ਹੋਵੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਲਵਿੰਦਰ ਸਿੰਘ ਹੀ ਮੇਨ ਤੁਸੀਂ ਦੱਸ ਰਹੇ ਹੋ ਬੰਦਾ।
ਹੈਂ ਤੇ ਜਿਹੜੇ ਬੰਦੇ ਤੁਹਾਨੂੰ ਮੈਂ ਦੱਸਿਆ ਵੀ ਆ ਦੋ ਬੰਦਿਆਂ ਨੇ ਮੈਨੂੰ ਇਸ ਤਰੀਕੇ ਨਾਲ ਤੇ ਬਾਕੀਆਂ ਨੇ ਮੈਨੂੰ ਜਿਵੇਂ ਫੜਿਆ, ਹੁਣ ਪੰਦਰਾਂ ਵੀਹ ਬੰਦੇ ਇੱਕ ਬੰਦੇ ਨੂੰ ਚੁੰਬੜਦੇ ਆ।
ਇਹ ਸਾਰੀ ਤਪੇ ਦੀ ਗੱਲਬਾਤ ਜਿੱਥੇ ਹੋਈ ਹੈ ਜੀ?
ਤਪੇ ਤਪੇ ਦੀ ਗੱਲ ਹੈ ਜਿੱਥੇ ਇਹ ਸਾਰੀ ਘਟਨਾ ਹੋਈ।
ਹੱਥ ਮੂਰੇ ਬਾਹਰ।
ਤੁਸੀਂ ਹੁਣ ਰਾਮਪੁਰੇ ਐਡਮਿਟ ਹੋਏ ਹੈਗੇ ਆ ਤੇ ਬਰਨਾਲੇ ਵੀ ਤੁਸੀਂ ਐਡਮਿਟ ਹੋ ਸਕਦੇ ਜੀ ਕੀ?
ਬਰਨਾਲੇ ਐਡਮਿਟ ਦੀ ਸੁਣ ਲਓ ਤੁਸੀਂ, ਬਰਨਾਲੇ ਤੁਸੀਂ ਕਹਿੰਦੇ ਐਡਮਿਟ ਹੋਏ ਆ, ਉੱਥੇ ਡਾਕਟਰ ਨੇ ਸਾਡੀ ਗੱਲ ਹੀ ਨਹੀਂ ਸੁਣੀ। ਔਰ ਤੁਸੀਂ ਹੋਰ ਹੈਰਾਨੀਜਨਕ ਗੱਲ ਦੇਖੋ, ਡੀਐਸਪੀ ਬਰਨਾਲਾ ਇਹ ਬਿਆਨ ਦੇ ਰਿਹਾ ਕਿ ਅਸੀਂ ਆਪਣੇ ਤਿੰਨ ਮੁਲਾਜ਼ਮਾਂ ਦਾ, ਜਿਨ੍ਹਾਂ ਦਾ ਅਸੀਂ ਕਹਿ ਰਹੇ ਹਾਂ ਵੀ ਸਾਰਾ ਥਾਣਾ ਹੀ ਡੱਕਿਆ ਵਾ ਸੀ ਦਾਰੂ ਨਾਲ, ਜਿਹੜੇ ਸਾਡੇ ਨਾਲ ਉਲਝੇ ਉਹ ਵੀ ਡੱਕੇ ਹੋਏ ਸੀ, ਉਹਨੇ ਆਪ ਮੰਨਿਆ ਵੀ ਅਸੀਂ ਪਾਰਟੀ ਤੋਂ ਆਏ ਹਾਂ। ਔਰ ਡੀਐਸਪੀ ਖੁਦ ਕਹਿ ਰਿਹਾ ਵੀ ਉਹ ਕਿਸੇ ਪਾਰਟੀ ਤੋਂ ਆ ਰਹੇ ਸੀਗੇ। ਡੀਐਸਪੀ ਕਹਿ ਰਿਹਾ ਕਿ ਉਹਦਾ ਅਸੀਂ ਮੁਲਾਜ਼ਾ ਕਰਾਇਆ ਜੀ ਤੇ ਡਾਕਟਰ ਨੇ ਉਹਨਾਂ ਨੂੰ ਮੁਲਾਜ਼ੇ 'ਚ ਕਲੀਨ ਚਿੱਟ ਦੇ ਦਿੱਤੀ ਵੀ ਇਹਨਾਂ ਦੀ ਕੋਈ ਡਰਿੰਕ ਕੀਤੀ ਨਹੀਂ ਹੈਗੀ। ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਡੀਐਸਪੀ ਆ ਕੇ ਗੁਰੂ ਘਰ ਸਹੁੰ ਪਾ ਦੇ, ਮੈਂ ਆਪਣੀ ਸਾਰੀ ਗਲਤੀ ਮੰਨ ਲਵਾਂ, ਜਾਂ ਮੈਂ ਆ ਜਾਂਦਾ ਗੁਰੂ ਘਰ ਡੀਐਸਪੀ ਆਪਣੀ ਗਲਤੀ ਮੰਨ ਲੇ ਵੀ ਹਾਂ ਅਸੀਂ ਗਲਤ। ਹੁਣ ਜਿਹੜੇ ਡਾਕਟਰ ਉਹਨਾਂ ਨੂੰ ਕਲੀਨ ਚਿੱਟ ਦੇ ਰਹੇ ਨੇ, ਵੀ ਇਹਨਾਂ ਨੇ ਕੋਈ ਡਰਿੰਕ ਹੀ ਨਹੀਂ ਕੀਤੀ, ਡੱਕੇ ਹੋਏ ਦਾਰੂ ਦੇ ਨੇ ਬੰਦੇ ਨੂੰ ਦਰਿੰਦਗੀ ਨਾਲ ਕੁੱਟਦੇ ਆ ਕੇ। ਉਹ ਡਾਕਟਰ ਕੋਲ ਅਸੀਂ ਜਾ ਕੇ ਦਾਖਲ ਹੁੰਦੇ, ਸਾਨੂੰ ਕੀ ਉਮੀਦ ਸੀ ਕਿ ਸਾਡੇ ਕੋਈ ਹੱਕ 'ਚ ਲਿਖ ਦਿੰਦਾ?
ਯਾਰ ਇੱਕ ਗੱਲ ਸੁਣੋ, ਇੱਕ ਮਿੰਟ ਇੱਕ ਮਿੰਟ, ਪਹਿਲਾਂ ਇੱਕ ਗੱਲ ਸੁਣ
ਕੀ ਕਾਰਵਾਈ ਕਰਾਈ ਜਾ ਰਹੀ ਹੈ?
ਲੱਖਾ ਜੀ, ਇੱਕ ਸਵਾਲ।
ਲਓ, ਕਾਰਵਾਈ ਵੀ ਤੁਹਾਨੂੰ ਦੱਸ ਰਿਹਾ, ਇੱਕ ਸੈਕਿੰਡ ਤੁਹਾਨੂੰ।
ਲੱਖਾ ਜੀ, ਇੱਕ ਸਵਾਲ ਲੱਖਾ ਜੀ ਤੋਂ ਕਰਨਾ। ਲੱਖਾ ਜੀ, ਤੁਸੀਂ ਇਹ ਕਹਿ ਰਹੇ ਹੈਗੇ, ਪਰ ਸਰਕਾਰ ਯੁੱਧ ਨਸ਼ਾ ਵਿਰੁੱਧ ਕਹਿ ਰਹੀ ਹੈਗੀ ਹੈ ਵੀ ਅਸੀਂ ਮੁਹਿੰਮ ਕੀਤੀ ਹੈਗੀ, ਕਾਰਵਾਈ ਕਰ ਰਹੇ ਹਾਂ। ਪਰ ਉੱਥੇ ਜਿਹੜੇ ਤੁਸੀਂ ਇਹ ਦੋਸ਼ ਲਾਇਆ ਵੀ ਮੁਲਾਜ਼ਮਾਂ ਵੱਲੋਂ ਸ਼ਰਾਬ ਪੀਤੀ ਗਈ ਹੈਗੀ,
ਬਈ ਬਾਲਾ ਮੂਹਰੇ ਆਇਆ ਇਹਨਾਂ ਤੋਂ ਕਰਾਂ
ਵੀਰ ਮੇਰਾ ਇੱਕ
ਸਵਾਲ ਹੈਗੇ ਆ।
ਕੀ
ਮੇਰੀ ਗੱਲ ਸੁਣ, ਮੈਂ ਕਹਿੰਦਾ ਯਾਰ ਵੀ ਚਲੋ ਮੇਰੇ ਵਰਗੇ ਦੀ ਤਾਂ ਆਵਾਜ਼ ਲੋਕ ਮਾੜੀ ਮੋਟੀ ਸੁਣ ਲੈਂਦੇ ਆ, ਜਿਹੜੇ ਯਾਰ ਆਮ ਲੋਕ ਨੇ ਉਹਨਾਂ ਨਾਲ ਇਹ ਕੀ ਕਰਦੇ ਹੋਣਗੇ?
ਮੈਂ ਹੁਣ ਮਰੀ ਨਾ।
ਸੋਚੋ ਨਾ, ਆਮ ਲੋਕਾਂ ਨੇ ਕੀ ਕਰਦੇ? ਜੇ ਮੇਰੇ ਵਰਗੇ ਦਾ ਆ ਕੇ ਗਲ ਘੁੱਟ ਸਕਦੇ ਆ, ਮੇਰੇ ਵਰਗੇ ਦੇ ਆ ਕੇ ਆਪ ਆਪ ਸੋਜਾ ਪਾਤਾ ਮੇਰੇ ਸਾਰੇ, ਕਿਉਂਕਿ ਮੇਰਾ ਆਪਰੇਸ਼ਨ ਹੋਇਆ ਪਿਆ, ਮੇਰੇ ਗੋਲੀਆਂ ਵੱਜੀਆਂ ਹੋਈਆਂ ਆ, ਸਾਰਾ ਮੇਰਾ ਪੇਟ ਸੋਜ ਗਿਆ। ਤੇ ਇਹ ਇਹਨਾਂ ਲਈ ਬੰਦਾ ਮਾਰਨਾ ਔਰ ਬੰਦਾ ਮਾਰ ਕੇ ਵੀ ਇੰਨੀ ਮਤਲਬ ਕਿ ਨਿਰਦਈਪੁਣੇ ਨਾਲ ਕਹਿ ਰਿਹਾ ਵੀ ਹਾਂ ਉਹ ਫਲਾਨਾ ਐਨਕਾਊਂਟਰ ਕਰਤਾ, ਫਲਾਨਾ ਬੰਦਾ ਮਾਰਤਾ, ਕਿ ਪੁਲਿਸ ਦਾ ਕੀ ਵਿਗੜ ਗਿਆ, ਹੋਰ ਕੀ ਵਿਗੜ ਜੂ, ਪੁਲਿਸ ਤਾਂ ਐਂ ਖਪਾ ਦਿੰਦੀ ਆ, ਪੁਲਿਸ ਤਾਂ ਐਂ ਕਹਾਣੀ ਬਣਾ ਦਿੰਦੀ ਆ।
ਜਿਸ ਤਰੀਕੇ ਨਾਲ ਉਹ ਕਹਿੰਦੇ ਤੁਸੀਂ ਦੱਸਿਆ ਸੀ I R inspector ਆਏ ਇਕੱਠੇ ਹੋ ਕੇ, ਕੀ ਲੱਗਦਾ ਕਿ ਇਸ ਤਰੀਕੇ ਨਾਲ ਉਹ ਆਏ ਤੇ ਕੋਈ ਬੜਾ ਬੜਾ ਕੋਈ ਕ੍ਰਾਈਮ ਕਰਕੇ ਆਏ ਹੋਣ?
ਨਹੀਂ, ਅਸੀਂ ਪੁੱਛਿਆ, ਕਹਿੰਦੇ ਤੁਸੀਂ ਵੀਡੀਓ ਬਣਾਈ ਹੈ।
ਇਹ ਕ੍ਰਾਈਮ ਹੈ?
ਮੈਂ ਕਿਹਾ ਅਸੀਂ ਤਾਂ ਵੀਡੀਓ ਬਣਾਈ ਨਹੀਂ। ਪਹਿਲੀ ਗੱਲ ਤਾਂ ਜੇ ਮੰਨ ਲਓ ਤੁਸੀਂ ਕਹਿੰਦੇ ਬਣਾਈ ਵੀ ਆ, ਤਾਂ ਹੋ ਸਕਦਾ ਕਿਸੇ ਮੁੰਡੇ ਨੇ ਉੱਥੇ ਪੰਜ ਸੱਤ ਸਕਿੰਟ ਦੀ ਵੀਡੀਓ ਬਣਾਈ ਹੋਵੇ।
ਹਾਂਜੀ ਭਾਰਤੀ,
ਮੈਂ ਕਿਹਾ ਮੇਰਾ ਫੋਨ ਤੁਹਾਡੇ ਕੋਲੇ ਆ, ਤੁਸੀਂ ਮੇਰਾ ਫੋਨ ਚੱਕ ਲਓ, ਤੁਸੀਂ ਫੋਨ ਮੇਰਾ ਦੇਖ ਲਈ, ਮੇਰੇ ਫੋਨ 'ਚ ਤੁਹਾਨੂੰ ਵੀਡੀਓ ਨਜ਼ਰ ਆਉਂਦੀ ਆ, ਦੇਖ ਲਓ।
ਇਹ ਹਾਂ, ਮੈਂ ਹੁਣ ਬਾਅਦ ਚ ਗੱਲ ਕਰਦਾ, ਮੈਂ ਬਾਈਟ ਕਰੀ ਨਾ ਉਹਦੀ
ਚਲੋ ਮੰਨ ਲਓ, ਮੈਂ ਕਹਿੰਦਾ ਅਸੀਂ ਅਸੀਂ ਕੁਝ ਕੀਤਾ ਵੀ ਸੀ, ਸਾਨੂੰ ਫੜ ਕੇ ਲੈ ਜਾਂਦੇ। ਅੱਗੇ ਵੀ ਪੁਲਿਸ ਨੇ ਮੈਨੂੰ ਕਿੰਨੇ ਵਾਰੀ ਫੜਿਆ। ਮੇਰੀ ਗੱਲ ਸੁਣੋ, ਮੈਨੂੰ ਲੁਧਿਆਣੇ ਬੁੱਢੇ ਦਰਿਆ ਵੇਲੇ ਜਦੋਂ ਪੁਲਿਸ ਨੇ ਫੜਿਆ, ਸ਼ੀਸ਼ੇ ਭੰਨ ਕੇ ਮੈਨੂੰ ਪੁਲਿਸ ਨੇ ਫੜਿਆ, ਮੈਂ ਉਦੋਂ ਨਹੀਂ ਕਹਤਾ ਵੀ ਮੈਨੂੰ ਪੁਲਿਸ ਨੇ ਕੁੱਟਿਆ। ਮੈਨੂੰ ਬਠਿੰਡੇ ਇੱਕ ਵਾਰੀ ਪੁਲਿਸ ਨੇ ਰਾਤ ਨੂੰ ਚੱਕਿਆ, ਮੈਂ ਉਦੋਂ ਨਹੀਂ ਕਹਤਾ ਮੈਨੂੰ ਪੁਲਿਸ ਨੇ ਮੇਰੇ ਨਾਲ ਆਹ ਕੁਝ ਕੀਤਾ। ਹੁਣ ਜੇ ਮੇਰੇ ਨਾਲ ਕੀਤਾ, ਆਹ ਦੇਖੋ ਨਾ ਮੇਰਾ ਸਾਰਾ ਆਹ ਬਲੈਨ ਬਲੂਨਾ ਸਾਰੀ ਆ ਦੇਖੋ, ਆਹ ਹਲਕੇ ਥਾਣੇ ਚੋਂ ਆਹ ਆਹ ਸਟੈਪਲਾਈਜ਼ਰ ਜੀਆਂ ਆਹ ਕੀ ਆ, ਆਹ ਲਾਈਆਂ,
ਆਈਡਾਂ ਤਾਂ ਕਰੀ ਬਈ।
ਪਿੰਨਾਂ ਲਾਈਆਂ ਨੇ।
ਆਹ ਪਿੰਨਾਂ ਲਾਈਆਂ ਆ ਸਾਰਾ ਹਾਂ ਸਾਰਾ ਉਹ ਐ ਘਰੂਟ ਨਹੀਂ ਜਿਵੇਂ ਬੰਦੇ ਨੂੰ ਆਪਾਂ
ਸਾਰੇ ਬਟਨ ਤੋੜਤੇ। ਹਾਂ, ਪਿੰਨਾਂ ਲੱਗੀਆਂ ਹੋਈਆਂ ਨੇ।
ਆ ਵੇਖੋ ਨਾਲ ਹੈ ਪੂਰਾ
ਲੈ ਕੇ ਥਾਣੇ 'ਚ ਲਿਆ ਕੇ ਪੂਰਾ ਧੱਕਾ ਕੀਤਾ ਗਿਆ
ਨਾ
ਤੇ ਸਾਰਾ ਕੁਝ ਗੱਡੀ
ਯਾਰ, ਜਦੋਂ ਤਪੇ ਆ ਨਾ।
ਹਾਂ ਥਾਣੇ ਮੈਂ ਤਪੇ ਨਾਕੇ ਤੇ ਫਿਰ ਤੇ ਗੱਡੀ 'ਚ।
ਹਾਈ ਟੈਕ
ਹਾਂ, ਇਹ ਇੰਨੀਆਂ ਇੰਨੀਆਂ ਛੋਟਾਂ ਪੁਲਿਸ ਨੂੰ ਭਗਵੰਤ ਵੱਲੋਂ, ਇਹਨਾਂ ਦਾ ਪਹਿਲਾਂ ਹੀ ਬਾਈ ਮੂੰਹ ਨੂੰ ਖੂਨ ਲੱਗਿਆ। ਕਿੰਨੇ ਨਿਰਦੋਸ਼ ਤੇ ਨਿਹੱਥੇ ਤੇ ਬੇਕਸੂਰ ਸਾਡੇ ਨੌਜਵਾਨ ਮਾਰਤੇ। ਹੁਣ ਕਦੇ ਪੁਲਿਸ ਰਾਤ ਦੇ ਵਿੱਚ ਕੋਈ ਕਰੰਟ ਲਾ ਕੇ ਮਾਰ ਦਿੰਦੇ ਆ, ਕੋਈ ਕੁੱਟ ਕੇ ਮਾਰ ਦਿੰਦੇ ਆ। ਆਪਣੇ ਵਾਲੇ ਸ਼ਰੇਆਮ ਇਹਨਾਂ ਨੇ ਮੁੰਡਾ ਮਾਰਿਆ, ਝੂਠਾ ਪੁਲਿਸ ਮੁਕਾਬਲਾ ਕੀਤਾ, ਜਿਹੜੇ ਨੂੰ ਜਵਾਬ ਚੱਕਿਆ ਸੀਗਾ।
ਹੋਰ ਕਿੰਨੇ ਇਹੋ ਜਿਹੇ ਮੁਕਾਬਲੇ ਹੋ ਰਹੇ ਨੇ? ਤੁਸੀਂ ਦੱਸੋ ਯਾਰ ਵੀ ਕੋਈ ਆਮ ਬੰਦੇ ਦਾ ਇੱਥੇ ਹੈ ਕੋਈ? ਭਗਵੰਤ ਭਗਵੰਤ ਦੇ ਵਿੱਚ ਵੀ ਵਾਰੀ-ਵਾਰੀ ਆਪਾਂ ਗੱਲ ਕਰਦਾ ਵੀ ਉਹੀ ਬੇਅੰਤ ਤੇ ਬੁੱਚੜ ਦੀ ਰੂਹ ਆ ਗਈ, ਇੰਨਾ ਛੋਟਾਂ ਇੰਨੀਆਂ ਖੁੱਲਾਂ ਪੁਲਿਸ ਨੂੰ, ਇਹ ਪਰਵਾਹ ਕਰਦੇ ਕਿਸੇ ਦੀ? ਇਹ ਤਾਂ ਹਲੇ ਬਈ ਮਾੜਾ ਮੋਟਾ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੰਨ ਲਓ ਮੈਂ ਰਾਤ ਬੋਲ ਪਿਆ, ਮੇਰੀ ਆਵਾਜ਼ ਉੱਥੇ ਚਲੀ ਗਈ, ਤੇ ਨਹੀਂ ਜਿਹਨੂੰ ਮਰਜ਼ੀ ਚੱਕ ਕੇ ਖਪਾ ਦੇਣ, ਜੋ ਮਰਜ਼ੀ ਕਹਾਣੀ ਬਣਾ ਦੇਣ, ਯਾਰ ਕੌਣ ਪੁੱਛੂਗਾ ਇੱਥੇ?
ਔਰ ਹੁਣ ਦੱਸੋ, ਜੇ ਨੇ, ਇੱਕ ਮਿੰਟ ਗੱਲ ਸੁਣੋ ਜੇ ਜੇ ਲੱਖੇ ਨੇ ਇਹਨਾਂ ਨੂੰ ਕੋਈ ਧਮਕੀ ਦਿੱਤੀ ਹੈ, ਕੁਝ ਗਲਤ ਬੋਲਿਆ ਹੈ, ਤੇ ਦੱਸਣਗੇ ਇਹਨਾਂ ਦੇ ਪਰਚਾ ਪਰਚਾ ਕੀ ਦਰਜ ਹੋਇਆ? ਇਹ ਗਏ ਨੇ ਅਦਾਲਤ ਦੇ ਵਿੱਚ ਐਸਡੀਐਮ ਦੇ ਸਾਹਮਣੇ, ਜੋ ਉਹਨਾਂ ਦੇ ਡੀਐਸਪੀ ਸਾਹਿਬ ਬੋਲ ਰਹੇ ਨੇ, ਇਹ ਗਏ ਨੇ ਉੱਥੇ ਜਾ ਕੇ ਇਹਨਾਂ ਨੂੰ ਆਂਹਦੇ ਆਪਦੇ ਗਵਾਹ ਦੇਵੋਗੇ ਤੁਸੀਂ ਤਾਂ ਤੁਹਾਡੀ ਜ਼ਮਾਨਤ ਕਰਾਂਗੇ, ਤੇ ਅਸੀਂ ਕੋਈ ਗਵਾਹ ਨਹੀਂ ਦੇਣਗੇ। ਆਂਹਦੇ ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਤੋਂ ਸਾਈਨ ਕਰਵਾਏ ਗਏ। ਹੁਣ ਉਹ ਕਿਹੜੀ ਚੀਜ਼ ਤੇ ਕਰਵਾਏ ਗਏ, ਉਹ ਜਾਣਨ ਮੁਚੱਲਕਾ ਹੋਊ ਜਾਂ ਜੋ ਵੀ ਹੋਊਗਾ। ਇਹਨਾਂ ਨੇ ਸਾਈਨ ਕੀਤੇ ਔਰ ਇਹਨਾਂ ਨੂੰ ਛੱਡਿਆ ਗਿਆ। ਕੀ ਇਹਨਾਂ ਨੇ ਕਿਸੇ ਵੀ ਬੰਦਾ, ਡੀਐਸਪੀ ਲਾਈਵ ਆਏ ਨੇ, ਕੀ ਉਹ ਬੋਲੇ ਨੇ ਕਿ ਇਹਨਾਂ ਨੂੰ ਕਿਉਂ ਫੜਿਆ ਗਿਆ, ਡਿਟੇਨ ਕਿਉਂ ਕੀਤਾ ਗਿਆ, ਸਾਰੀ ਰਾਤ ਕਿਉਂ ਰੱਖਿਆ ਗਿਆ ਜੇਲ੍ਹ 'ਚ? ਇਹ ਤਾਂ ਹੋਇਆ ਹੈ ਨਾ, ਆ ਜੋ ਹੋਇਆ ਹੈ ਤਾਂ ਤੁਹਾਨੂੰ ਦਿਸ ਹੀ ਰਿਹਾ ਹੈ। ਇਹ ਬਾਅਦ ਦੀ ਗੱਲ ਛੱਡੋ, ਇਹ ਦੱਸਣਗੇ ਕਿ ਇਹਨਾਂ ਨੇ ਕਿਉਂ ਫੜਿਆ? ਇੱਕ ਬੰਦਾ ਜੋ ਅੱਸੀ ਹਜ਼ਾਰ ਵੋਟ ਲਿਜਾਂਦਾ, ਜਿਸ ਬੰਦੇ ਨੂੰ ਪੰਜਾਬ 'ਚ ਤਾਂ ਬਾਹਰ ਫਾਲੋ ਕੀਤਾ ਜਾਂਦਾ, ਜੇ ਪੁਲਿਸ ਦੇ ਲੋਕ ਉਹਦੇ ਨਾਲ ਧੱਕਾ ਕਰ ਰਹੇ ਨੇ ਤਾਂ ਬਾਕੀਆਂ ਨਾਲ ਕੀ ਕਰਨਗੇ? ਕੋਈ ਇਹਦਾ ਹਿਸਾਬ ਕਿਤਾਬ, ਕੋਈ ਇਹਦੇ ਬਾਰੇ ਬੋਲੂਗਾ, ਦੱਸੂਗਾ? ਅੱਜ ਇੱਥੇ ਖੜੇ ਹਾਂ ਅਸੀਂ, ਤੁਸੀਂ ਪੁੱਛਿਆ ਨਾ ਹੁਣੇ ਜੇ ਕਿ ਇੱਥੇ ਕਿਉਂ ਆਏ ਹੋ ਹਸਪੀਟਲ, ਜਿਹੜੇ ਰਾਤ ਨੂੰ ਔਰ ਸਵੇਰ ਲੈ ਕੇ ਗਏ ਆ, ਜਿਨ੍ਹਾਂ ਨੇ ਇਹਨਾਂ ਦੀ ਗੱਲ ਸੁਣਨੋਂ ਮਨਾ ਕਰਤਾ ਹਸਪੀਟਲ ਨੇ, ਬਰਨਾਲੇ ਵਾਲੇ ਨੇ, ਤਾਂ ਕੀ ਕਰੀਏ, ਕਿੱਥੇ ਜਾਈਏ? ਹੁਣ ਅਸੀਂ ਇੱਥੇ ਆ ਕੇ ਡਾਕਟਰੀ ਲਈ, ਇਹ ਤਾਂ ਪਰਚੀ ਕਟਾਈ, ਇੱਥੇ ਲੇਟੇ। ਹੁਣ ਇਹਨਾਂ ਦਾ ਐਕਸਰੇ ਹੋਊਗਾ, ਜੋ ਪਰਚੀਆਂ ਦੇਤੀਆਂ ਕੱਲ ਨੂੰ ਹੋਊਗਾ ਔਰ ਅਸੀਂ ਇਹਨਾਂ ਤੇ ਰਿਪੋਰਟ ਵੀ ਕਰਾਵਾਂਗੇ। ਉਹ ਇੱਕ ਕਾਨੂੰਨ ਦੇ ਮੁਤਾਬਕ ਨਵਾਂ ਹੈਗਾ, ਉਹ ਵਕੀਲ ਸਾਹਿਬ ਬੈਟਰ ਦੱਸਣਗੇ, ਮੇਰੇ ਨਾਲ ਨੇ, ਹਾਈ ਕੋਰਟ ਦੇ ਵਕੀਲ ਨੇ। ਇਹ ਇਹਨਾਂ ਤੇ ਕਰਾਂਗੇ। ਔਰ ਨਾਲ ਨਾਲ ਇੱਕ ਗੱਲ ਅਸੀਂ ਕਹਿ ਦਿੰਦੇ ਆ, ਜੇ ਇਹਨਾਂ ਤੇ ਬਣਦੀ ਹੈ ਜੋ ਵੀ ਇਹਨਾਂ ਆ ਕੀ ਬਲਦੇਵ ਸਿੰਘ ਤੇ ਇੱਕ ਹੋਰ ਆ ਜਿਹੜੇ ਬੰਦੇ ਔਰ ਉਹ ਸ਼ਰਾਬ ਵਾਲਾ ਮੁੰਡਾ, ਜੇ ਇਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਅਗਲੀ ਕਾਲ ਦੇਵਾਂਗੇ ਔਰ ਇਹ ਇੱਕ ਆਊਟ ਐਂਡ ਰਾਈਟ ਲੜਾਈ ਲੜੀ ਜਾਊਗੀ ਪੁਲਿਸ ਜਾਂ ਤਸ਼ੱਦਦ ਦੇ ਖਿਲਾਫ, ਚਾਹੇ ਉਹ ਮੁੰਡਾ ਨਰਿੰਦਰਦੀਪ ਮਾਰਿਆ ਗਿਆ ਉੱਥੇ, ਚਾਹੇ ਇਹਨਾਂ ਨੇ ਜੋ ਨਕਲੀ ਪੁਲਿਸ ਮੁਕਾਬਲੇ ਬਣਾਏ ਨੇ, ਜਾਂ ਜੋ ਜੋ ਤੱਕ ਹੁਣ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ, ਉਹਦੇ ਤੇ ਇੱਕ ਸਿੱਧੀ ਲੜਾਈ ਲੜੀ ਜਾਊਗੀ ਜਾਂ ਇਹ ਉਹਨਾਂ ਤੇ ਕਾਰਵਾਈ ਕਰਨ। ਔਰ ਕੱਲ ਨੂੰ ਅਸੀਂ ਇਹ ਮੈਡੀਕਲ ਕਰਾ ਕੇ, ਐਕਸਰੇ ਕਰਾ ਕੇ ਉਹ ਵੀ ਕਰ ਦਿਆਂਗੇ। ਔਰ ਜਿਹੜੀ ਐਫ ਆਈ ਆਰ ਅਸੀਂ ਇਹਨਾਂ ਤੇ ਕਰ ਰਹੇ ਹਾਂ, ਉਹ ਤੁਹਾਨੂੰ ਸਿੱਧੂ ਸਾਹਿਬ ਦੱਸ ਦਿੰਦੇ ਨੇ, ਇਹ ਵਕੀਲ ਨੇ ਹਾਈ ਕੋਰਟ ਦੇ, ਅਸੀਂ ਕਿੱਥੇ ਕਿੱਥੇ ਕੀ ਕੀ ਕਰ ਰਹੇ ਹਾਂ। ਮਾੜਾ ਜਿਹਾ ਲਾਊਡ ਦੱਸਿਓ ਜੀ।
ਸਰ, ਇੱਕ ਇੱਕ ਹੋਰ ਸਵਾਲ ਵੱਡੇ ਸਵਾਲ
ਆ ਇੱਕ ਵਾਰੀ ਆਹ ਦੱਸ ਲੈਣ ਦਿਓ, ਫਿਰ ਤੁਸੀਂ ਪੁੱਛ ਲਿਓ ਜੀ।
ਵੱਡੇ ਸਵਾਲ।
ਇੱਕ ਮਿੰਟ ਬੇਟਾ, ਆਹ ਦੱਸ ਲੈਣ ਦਿਓ, ਫਿਰ ਪੁੱਛ ਲਿਓ। ਦੱਸ ਦਿਓ ਇੱਕ ਵਾਰੀ, ਉੱਚੀ ਦੱਸੋ।
ਗੱਲ ਇਸ ਤਰ੍ਹਾਂ ਹੈ ਜੀ ਕਿ ਜਦੋਂ ਤੁਹਾਡੇ ਇਹ ਹੁਣ ਜਦੋਂ ਨਵਾਂ ਕਾਨੂੰਨ ਹੈਗਾ, ਨਵਾਂ ਬੀਐਨਐਸਐਸ ਬਣਿਆਗਾ, ਉਸ ਤੋਂ ਬਾਅਦ ਦੇ ਵਿੱਚ ਇੱਕ ਪ੍ਰੋਵੀਜ਼ਨ ਆਈ ਹੈਗੀ ਕਿ ਜਦੋਂ ਕੋਈ ਵੀ ਬੰਦਾ ਪੁਲਿਸ ਦਾ ਮੁਲਾਜ਼ਮ ਤੁਹਾਡਾ ਉਸ ਥਾਣੇ ਦੇ ਵਿੱਚ ਤੁਸੀਂ ਰਿਪੋਰਟ ਕਰਦੇ ਹੋ, ਨਹੀਂ ਲਿਖਦਾ, ਤਾਂ ਕਿਸੇ ਵੀ ਥਾਣੇ ਦੇ ਵਿੱਚ ਜਾ ਕੇ ਤੁਸੀਂ ਤੁਸੀਂ ਜ਼ੀਰੋ ਐਫ ਆਈ ਆਰ ਕਰਾਉਣੀ ਹੋ। ਇੱਥੇ ਅਸੀਂ ਜ਼ੀਰੋ ਐਫ ਆਈ ਆਰ ਕਰਾ ਰਹੇ ਹੈਗੇ। ਜੇ ਉਹ ਨਕਾਰ ਤੋਂ ਇਨਕਾਰੀ ਹੁੰਦੇ ਹੈਗੇ ਤਾਂ ਅਸੀਂ ਈ ਐਫ ਆਈ ਆਰ ਜੋ ਨਵਾਂ ਕਾਨੂੰਨ ਉਹਦੇ ਮੁਤਾਬਕ ਜੋ ਇਹਨਾਂ ਨੇ ਦੱਸੀ ਹੈਗੀ ਹੂਬਹੂ ਦੱਸਾਂਗੇ, ਔਰ ਜੋ ਜੋ ਨਾਲ ਕੱਲ੍ਹ ਤੋਂ ਇਹਨਾਂ ਦਾ ਐਕਸਰੇ ਹੋ ਜਾਣਾ ਹੈਗਾ, ਉਹਦੇ ਨਾਲ ਸਾਡਾ ਅਸੀਂ ਫਿਰ ਕੋਰਟ ਦੇ ਅਸੀਂ ਬਾਕੀ ਹਰ ਗੱਲ ਤੁਹਾਨੂੰ ਅਸੀਂ ਦੱਸਦੇ ਹਾਂ ਅਸੀਂ ਕੀ ਕੀ ਕਾਨੂੰਨ ਦੇ ਵਿੱਚ ਬਾਕੀ।
ਹੁਣ ਦੱਸੋ ਕੀ ਪੁੱਛ ਰਹੇ ਸੀ ਤੁਸੀਂ?
ਸਰ, ਇਹ ਹੈਗਾ ਲੱਖਾ ਸਿਧਾਣਾ ਦੇ ਸਮਰਥਕ ਜੁਟਣੇ ਸ਼ੁਰੂ ਹੋਏ ਹੈਗੇ ਆ, ਉਹਨਾਂ ਸਮਰਥਕਾਂ ਨੂੰ ਕੀ ਸੁਨੇਹਾ ਹੈਗਾ?
ਹਾਂ, ਉਹਨਾਂ ਨੂੰ ਸੁਨੇਹਾ ਇਹ ਹੈ ਕਿ ਆਪਾਂ ਹੱਕ ਸੱਚ ਦੀ ਲੜਾਈ ਲੜਾਂਗੇ, ਇਹਨੂੰ ਛੱਡਾਂਗੇ ਨਹੀਂ। ਇਹ ਭੁਲੇਖੇ ਜਣੇ ਗਿਆ ਉੱਤੇ ਸੱਤ ਇਕਵੰਜਾ ਜਾਂ ਜੋ ਵੀ ਇਹਨਾਂ ਨੇ ਕਰਤਾ, ਅਸੀਂ ਛੱਡਾਂਗੇ ਨਹੀਂ, ਇਹਨੂੰ ਅੱਗੇ ਤੱਕ ਲਿਜਾਵਾਂਗੇ। ਜੇ ਉਹਨਾਂ ਬੰਦਿਆਂ ਤੇ ਕਾਰਵਾਈ ਨਹੀਂ ਹੋਈ, ਜਿਹੜਾ ਯਾਰ ਅੱਸੀ ਹਜ਼ਾਰ ਵੋਟ ਲੈ ਕੇ ਜਾ ਰਿਹਾ ਬੰਦਾ, ਤੁਸੀਂ ਉਹਦੇ ਤੇ ਟੌਰਚਰ ਕਰਦੇ ਹੋ, ਜਿਹਦੇ ਨਾਲ ਦੋ ਗਨਮੈਨ ਵੀ ਸੀ, ਜਿਹੜੇ ਬੰਦੇ ਨੇ ਕੁਝ ਨਹੀਂ, ਉਹ ਕਿਉਂ ਜਾਊਗਾ ਪੁਲਿਸ ਸਟੇਸ਼ਨ? ਉਹ ਪਾਗਲ ਹੈ? ਕਿਉਂ ਗਿਆ ਉਹ ਪੁਲਿਸ ਸਟੇਸ਼ਨ?
ਬਾਈ,
ਕਿਉਂਕਿ ਉਹ ਬਦਤਮੀਜ਼ੀ ਕਰਕੇ ਗਏ ਨੇ, ਗਾਲਾਂ ਕੱਢ ਕੇ ਗਏ ਨੇ।
ਬਾਹਰ ਦੇਖੋ, ਤੁਸੀਂ ਦੇਖੋ, ਪੁਲਿਸ ਚੌਂਕੀ ਦਾ ਬਾਹਰ ਵੀ ਤਾਂ ਮੈਂ ਖੁਲ੍ਹਾਇਆ, ਉਹਨਾਂ ਨੂੰ ਥੋੜੀ ਖੁਲ੍ਹਾਇਆ।
ਉਹ ਗਨਮੈਨਾਂ ਨਾਲ ਹੀ ਧੱਕਾ।
ਮੈਂ ਤਾਂ ਇਹ ਕਿਹਾ ਸੀਗਾ ਯਾਰ ਵੀ ਆਹ ਸਾਡੇ ਨਾਲ ਧੱਕਾ ਹੋਇਆ, ਗਾਲਾਂ ਕੱਢਦੇ ਤੁਹਾਡੇ ਮੁਲਾਜ਼ਮਾਂ, ਦੱਸੋ ਮੁਲਾਜ਼ਮਾਂ ਕੌਣ ਹੈ? ਮੁਲਾਜ਼ਮਾਂ ਦਾ ਮੁਲਾਜ਼ਾ ਕਰੋ, ਨਹੀਂ ਕਾਰਵਾਈ ਕਰੋ। ਉਹ ਸਾਡੇ ਉਲਟੇ ਉੱਥੇ ਗਲ ਪੈ ਜਾਂਦੇ ਆ। ਇੰਨੀਆਂ ਖੁੱਲਾਂ, ਇੰਨੀਆਂ ਛੋਟਾਂ, ਇਹ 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 ਤਾਂ ਭਗਵੰਤ ਸਿੰਘ ਨੂੰ ਦੇਣੀਆਂ ਪੈਣਗੀਆਂ। ਕੋਈ ਕੋਈ ਪੁੱਛ ਨਹੀਂ ਇੱਥੇ, ਕੋਈ ਪੜਤਾਲ ਨਹੀਂ, ਕੋਈ ਇੱਥੇ ਕਾਰਵਾਈ ਨਹੀਂ, ਕੋਈ ਨਹੀਂ ਪੁੱਛਦਾ, ਨਹੀਂ ਨੂੰ ਬੁਲਾ ਧੂਈ ਫਿਰਦਾ।
ਇਹਨਾਂ ਨੂੰ ਪ੍ਰੋਬਲਮ ਪਤਾ ਕੀ ਹੈ? ਅਸੀਂ ਕਰਦੇ ਹਾਂ ਇਹਨਾਂ ਨੂੰ ਐਕਸਪੋਜ਼, ਜਿਹੜੇ ਹੈਗੀ ਆ ਬਾਕੀ ਆਪੋਜੀਸ਼ਨ। ਕਿਤੇ ਤੁਸੀਂ ਦੱਸੋਗੇ ਕਾਂਗਰਸ ਕਿੱਥੇ ਖੜੀ ਹੈ ਕਿਤੇ ਆ ਕੇ, ਜਾਂ ਕੋਈ ਹੋਰ ਪਾਰਟੀ ਕਿੱਥੇ ਖੜੀ ਹੈ? ਸਿਰਫ ਆਪਦੇ ਲੀਡਰ ਤੇ ਜਦੋਂ ਕੁਝ ਹੁੰਦਾ ਬੋਲਦੇ ਆ। ਇਹਨਾਂ ਨੂੰ ਅਸੀਂ ਰੜਕ ਰਹੇ ਆ, ਉਹ ਰੜਕਣ ਦਾ ਆਹ ਤਰੀਕਾ ਕੀਤਾ ਇਹਨਾਂ ਨੇ। ਸੱਤ ਇਕਵੰਜਾ ਮਤਲਬ ਇਹਨੇ ਬੋਲਿਆ ਹੋਊਗਾ ਕੁਝ ਉਹਨੂੰ, ਕੀ ਇਹਦਾ ਕੀ ਲੈਣਾ ਦੇਣਾ ਉਹਦੇ ਨਾਲ ਵੀ? ਤੁਸੀਂ ਸ਼ਰਾਬ ਪੀ ਕੇ ਆਏ ਹੋ, ਇੱਕ ਪਾਰਟੀ ਤੋਂ ਆਏ ਹੋ, ਤੁਹਾਡਾ ਡੀਐਸਪੀ ਮੰਨ ਰਿਹਾ ਇੱਕ ਪਾਰਟੀ ਤੋਂ ਆਏ ਆ।
ਇਹ ਤਾਂ ਇਹ ਤਾਂ
ਪਾਰਟੀ ਤੋਂ ਕਿਵੇਂ ਆਏ ਹੋ ਤੁਸੀਂ?
ਇਹ ਤਾਂ ਭਾਈ ਇੱਕ ਹੋਰ ਦੇਖੋ ਨਾ, ਹੋ ਸਕਦਾ ਉੱਥੇ
ਔਰ ਖੁਦ ਕਿਹਾ ਉਹਨਾਂ ਨੇ ਗੱਡੀ ਪਿੱਛੇ ਸੀ ਉਹਨਾਂ ਦੀ।
ਇਹ ਵੀ ਹੋ ਸਕਦਾ ਤੇ ਇਹ ਵੀ ਕਹਿ ਦਿੰਦੇ ਵੀ ਇਹ ਤਾਂ ਜੀ ਪੁਲਿਸ ਦੀ ਵਰਦੀ ਪਾੜਤੀ ਜੀ, ਥਾਣੇ ਤੇ ਚੌਂਕੀ ਤੇ ਹਮਲਾ, ਇਹ ਵੀ।